ਹੈਲੋ, ਹਾਂਜੀ, ਗੱਲ ਕਰਦੇ ਹਾਂ ਅੱਜ some water drinks for a fat loss, ਠੀਕ ਹੈ ਜੀ, ਜਿਹੜੇ ਕਿ ਫੈਟ ਲਾਸ ਲਈ ਕੁਝ ਡਰਿੰਕ ਵਰਤੇ ਜਾਂਦੇ ਆ ਆਪਣੇ ਡਾਈਟੀਸ਼ੀਅਨਸ ਵੱਲੋਂ ਕਹਿ ਦਈਏ, ਜਾਂ ਜਿਹੜੇ ਇਨਫਲੂਐਂਸਰ ਬੈਠੇ ਅੱਜ ਕੱਲ ਸੋਸ਼ਲ ਮੀਡੀਆ ਦੇ ਉੱਤੇ, ਕਹਿੰਦੇ ਆ ਕਿ ਆਹ ਫੈਟ ਲਾਸ ਡਰਿੰਕ ਹੈ, ਆਹ ਲੈ ਲਓ ਜੀ ਚਰਬੀ ਘੱਟ ਜੂ, ਲੈ ਲਓ ਚਰਬੀ ਘੱਟ ਜੂ। ਅੱਜ ਉਹਦੇ ਬਾਰੇ ਗੱਲ ਕਰਦੇ ਹਾਂ। ਆ ਮੈਂ ਇਹਦੇ 'ਚ ਮਿਕਸ ਕੀਤਾ ਪਾਣੀ ਦੇ ਵਿੱਚ ਜੀਰਾ, ਉਬਲੇ ਹੋਏ ਪਾਣੀ ਦੇ ਵਿੱਚ ਜੀਰਾ ਮਿਕਸ ਕੀਤਾ, ਤੁਹਾਨੂੰ ਦਿਖ ਰਿਹਾ ਹੋਊਗਾ ਵੀਡੀਓ 'ਚ, ਠੀਕ ਹੈ। ਇਹਨੂੰ ਕਹਿੰਦੇ ਕਿ ਜੀਰਾ ਵਾਟਰ ਕਹਿ ਦਿੰਦੇ ਆ। ਇਹਨੂੰ ਬੋਇਲ ਕਰ ਲਓ ਪਾਣੀ 'ਚ ਉਹਨੂੰ, ਉਸ ਤੋਂ ਬਾਅਦ ਛਾਣ ਕੇ ਪੀ ਲਓ ਤੇ ਤੁਹਾਡੀ ਫੈਟ ਲਾਸ ਦੂਰ ਹੋ ਜਾਂਦੀ ਹੈ। ਅਸਲ ਦੇ ਵਿੱਚ ਇਹਦਾ ਕੰਮ ਕੀ ਹੈ ਜੀਰੇ ਦਾ? ਜਦੋਂ ਤੁਸੀਂ ਜੀਰਾ ਵਾਟਰ ਪੀਂਦੇ ਹੋ ਤਾਂ ਬਾਡੀ ਵਿੱਚ ਕੀ ਕਰਦਾ ਉਹ? ਜਦੋਂ ਤੁਸੀਂ ਜੀਰਾ ਵਾਟਰ ਪੀਂਦੇ ਹੋ, ਠੀਕ ਹੈ, ਤੁਹਾਡੇ ਅਸਥਮੈਟਿਕ ਪੇਸ਼ੈਂਟ ਨੇ ਜਿਹੜੇ, ਠੀਕ ਹੈ ਜੀ, ਉਹਨਾਂ ਨੂੰ ਰਿਲੀਫ ਮਿਲਦਾ, ਉਹਨਾਂ ਦੇ ਲਈ ਬਣਿਆ ਇਹ। ਜਾਂ ਫਿਰ ਜਿਨ੍ਹਾਂ ਨੂੰ ਮਿਊਕਸ ਯਾਨੀ ਕਿ ਜ਼ੁਕਾਮ ਜਿਨ੍ਹਾਂ ਨੂੰ ਜ਼ਿਆਦਾ ਰਹਿੰਦਾ, ਗਰਮੀਆਂ 'ਚ ਵੀ ਸਰਦੀਆਂ 'ਚ ਵੀ ਜ਼ੁਕਾਮ ਰਹਿੰਦਾ, ਉਹ ਚੀਜ਼ ਨੂੰ ਦੂਰ ਕਰਨ ਦੇ ਲਈ ਵਰਤਿਆ ਜਾਂਦਾ, ਨਾ ਕਿ ਇਹ ਤੁਹਾਡੀ ਚਰਬੀ ਪਿਘਲਾ ਦਿੰਦਾ। ਚਰਬੀ ਪਿਘਲਾਉਣ ਨੂੰ ਯਾਰ ਉਹ ਕੋਈ ਘਿਓ ਥੋੜੀ ਇਕੱਲਾ ਵੀ ਹਾਂ ਜੀ ਉਹਨੂੰ ਆਪਾਂ ਗਰਮ ਕੀਤਾ ਤੇ ਪਿਘਲ ਗਈ ਤੇ ਕੱਢਤੀ ਬਾਹਰ। ਨਹੀਂ ਯਾਰ, ਇਦਾਂ ਨਹੀਂ ਹੁੰਦਾ, ਠੀਕ ਹੈ। ਤੇ ਦੂਸਰਾ ਡਰਿੰਕ ਆ ਜਾਂਦਾ ਆਹਾ ਲੈਮਨ ਵਾਟਰ ਵਾਲਾ। ਆਹ ਦੇਖੋ, ਆ ਨਿੰਬੂ ਵਾਲਾ, ਠੀਕ ਹੈ। ਇਹ ਕਹਿੰਦੇ ਲੈਮਨ ਵਾਟਰ, ਕੋਸੇ ਪਾਣੀ 'ਚ ਇੱਕ ਗਲਾਸ 'ਚ ਨਿੰਬੂ ਨਿਚੋੜ ਲਓ, ਮਿਕਸ ਕਰ ਲਓ ਤੇ ਉਹਨੂੰ ਪੀ ਲਓ, ਤੁਹਾਡੀ ਚਰਬੀ ਦਿਨਾਂ 'ਚ ਹੀ ਗਾਇਬ। ਇਦਾਂ ਕਿੱਦਾਂ ਗਾਇਬ ਹੋ ਜੂਗੀ ਯਾਰ? ਠੀਕ ਹੈ, ਇਹ ਕੀ ਕਰਦਾ, ਇਹਦਾ ਕੰਮ ਕੀ ਹੈ, ਹੁਣ ਇਹ ਸੁਣੋ। ਲੈਮਨ ਵਾਟਰ ਅਸਲ ਦੇ ਵਿੱਚ ਹੈ ਕੀ ਹੈ? ਪਾਣੀ ਤਾਂ ਪਾਣੀ ਹੈ, H2O, ਠੀਕ ਹੈ। ਸੋ ਕੀ ਕਰਦਾ ਜਿਹੜਾ ਲੈਮਨ ਹੈ, ਉਹ ਇੱਕ ਵਿਟਾਮਿਨ ਸੀ ਦਾ ਅੱਛਾ ਸੋਰਸ ਹੈ, ਠੀਕ ਹੈ ਜੀ। ਵਿਟਾਮਿਨ ਸੀ ਇਨ ਦਾ ਸੈਂਸ ਜਿਹੜਾ ਕਿ ਇੱਕ ਵਿਟਾਮਿਨ ਹੁੰਦਾ, ਆਪਣੀ ਬਾਡੀ ਦੇ ਵਿੱਚ ਬਿਮਾਰੀਆਂ ਨਾਲ ਲੜਨ ਦੀ ਸ਼ਕਤੀ ਨੂੰ ਵਧਾਉਂਦਾ ਹੈ, ਯਾਨੀ ਕਿ ਆਪਣੀ ਇਮਿਊਨਿਟੀ ਨੂੰ ਬੂਸਟ ਰੱਖਣ 'ਚ ਆਪਣੀ ਹੈਲਪ ਕਰਦਾ, ਉਹਨੂੰ ਆਪਾਂ ਵਿਟਾਮਿਨ ਸੀ ਦਾ ਨਾਂ ਦਿੰਦੇ ਆ। ਤੇ ਉਹ ਇਹਦੇ ਵਿੱਚ ਭਰਪੂਰ ਮਾਤਰਾ 'ਚ ਆਪਾਂ ਨੂੰ ਮਿਲਦਾ, because ਇਹਦਾ ਪੀਐਚ ਲੈਵਲ ਹੈ ਜਿਹੜਾ ਉਹ ਕਾਫੀ ਹਾਇਰ ਹੁੰਦਾ, ਤੇ ਜਿੰਨੇ ਵੀ ਸਿਟਰਸ ਫਰੂਟ ਆ ਉਹਨਾਂ ਦੇ ਵਿੱਚੋਂ ਆਪਾਂ ਨੂੰ ਅੱਛਾ ਮਿਲਦਾ। ਤੇ ਇਹਦਾ ਵੀ ਇਹ ਨਹੀਂ ਕਿ ਤੁਸੀਂ ਜੇ ਇਹ ਪੀ ਲਿਆ ਤੇ ਉਸ ਤੋਂ ਬਾਅਦ ਤੁਸੀਂ ਰੱਜ ਕੇ ਕਹਿ ਦਈਏ ਵੀ ਹਾਈਐਸਟ ਕੈਲੋਰੀਜ਼ ਖਾਂਦੇ ਹੋ, ਠੀਕ ਹੈ ਜੀ, ਨਾਨ ਛੋਲੇ ਇਦਾਂ ਦਾ ਕੁਝ ਹੋ ਗਿਆ, ਸਮੋਸੇ ਵਗੈਰਾ ਹੋ ਗਏ, ਖਾਂਦੇ ਹੋ ਤੇ ਫੈਟ ਲਾਸ ਹੋ ਜੂ, ਬਾਈ ਮਤਲਬ ਹੀ ਨਹੀਂ ਬਣਦਾ। ਇਹ ਸਭ ਬੇਵਕੂਫ ਬਣਾਉਣਾ ਤੁਹਾਨੂੰ, ਠੀਕ ਹੈ। ਤੀਸਰੇ ਡਰਿੰਕ ਤੇ ਆਉਂਦੇ ਆ। ਇਹਦੇ 'ਚ ਮੈਂ ਪਾਇਆ ਵੀ ਹੋਇਆ, ਦੇਖੋ, ਇਹ 'ਚ ਕੋਸੇ ਪਾਣੀ 'ਚ ਕਹਿੰਦੇ ਵੀ ਮੇਥੀ ਦਾਣਾ ਪੀ ਲਓ, ਠੀਕ ਹੈ। ਇਹਦੇ ਨਾਲ ਤੁਹਾਡਾ ਕੀ ਹੈ ਕਿ ਫੈਟ ਲਾਸ ਬਹੁਤ ਜਲਦੀ ਹੋ ਜਾਂਦੀ ਹੈ ਜੀ ਤੁਹਾਡੀ, ਠੀਕ ਹੈ, ਤੇ ਤੁਹਾਡੇ ਜਿਹੜੇ ਬਾਕੀ ਦੇ ਕੋਈ ਬਾਡੀ ਦੇ ਵਿੱਚ ਪ੍ਰੋਬਲਮਸ ਨੇ ਉਹ ਠੀਕ ਹੋ ਜਾਂਦੀਆਂ। ਮੈਂ ਮੰਨਦਾ ਕਿ ਕੁਝ ਹੱਦ ਤੱਕ ਵਰਕ ਕਰਦੇ ਆ, ਪਰ ਇਹ ਨਹੀਂ ਕਿ ਨਿਰਾ ਪੂਰਾ ਉਹ ਵੀ ਉੱਥੇ ਹੀ ਗੱਲ ਆ ਜਾਂਦੀ ਹੈ ਕਿ ਜੇ ਤੁਸੀਂ ਇਹਨੂੰ ਵਰਤਦੇ ਹੋ ਤਾਂ ਚਰਬੀ ਪਿਘਲ ਜੇਗੀ, ਇਦਾਂ ਦਾ ਕੁਝ ਨਹੀਂ ਹੈ ਯਾਰ, ਠੀਕ ਹੈ। ਇੱਕ ਸੀਡ ਹੈ ਨਾਰਮਲ, ਇਦਾਂ ਦਾ ਨਹੀਂ ਹੁੰਦਾ। ਚੌਥਾ ਆ ਜਾਂਦਾ ਆ, ਮੈਂ ਇਹਦੇ 'ਚ ਮੈਨੂੰ ਪਾਊਡਰ ਨਹੀਂ ਮਿਲਿਆ, ਤੁਸੀਂ ਸਮਝ ਲੱਗ ਜੂਗੀ ਤੁਹਾਨੂੰ। ਇਹਦੇ 'ਚ ਦਾਲ ਚੀਨੀ ਹੈ, ਜਿਹਨੂੰ ਆਪਾਂ ਸਿਨਮਨ ਕਹਿ ਦਿੰਦੇ ਆ, ਠੀਕ ਹੈ ਜੀ। ਤੇ ਇਹ ਸਿਨਮਨ ਵਾਟਰ ਹੈ, ਯਾਨੀ ਕਿ ਕੋਸੇ ਪਾਣੀ 'ਚ ਕਹਿੰਦੇ ਵੀ ਦਾਲ ਚੀਨੀ ਉਬਾਲ ਲਓ ਤੇ ਉਹਨੂੰ ਰਾਤ ਨੂੰ ਪੀ ਲਓ, ਤੁਹਾਡੀ ਫੈਟ ਲਾਸ ਹੋ ਜਾਂਦੀ ਹੈ, ਤੁਹਾਡਾ weight ਘਟ ਜਾਂਦਾ ਹੈ। ਇਦਾਂ ਦਾ ਕੁਝ ਨਹੀਂ ਹੁੰਦਾ। ਸੋ ਇਹ ਕਰਦੇ ਕੀ ਹੈ ਬਾਡੀ ਦੇ ਵਿੱਚ? ਤੁਹਾਡੀ ਬਾਡੀ ਨੂੰ ਇੱਕ ਇਮਿਊਨਿਟੀ ਵਧਾ ਦਿੰਦੇ ਆ ਉਹਦੀ, ਯਾਨੀ ਕਿ ਬਿਮਾਰੀਆਂ ਨਾਲ ਲੜਨ ਦੀ ਸ਼ਕਤੀ ਹੈ ਜਿਹੜੀ ਵੱਧ ਜਾਂਦੀ ਹੈ। ਤੇ ਤੁਸੀਂ ਜਦ ਤੱਕ ਡਾਈਟ ਡੈਫਿਸਿਟ ਨਹੀਂ ਰਹਿੰਦੇ, ਡਾਈਟ ਡੈਫਿਸਿਟ ਦਾ ਮਤਲਬ ਯਾਨੀ ਕਿ ਜਿੰਨੀ ਤੁਹਾਨੂੰ ਕੈਲਰੀਜ਼ ਦੀ ਨੀਡ ਹੈ, ਮੰਨ ਲਓ ਕਿ ਇੱਕ 70 ਕਿਲੋ ਦਾ ਬੰਦਾ, ਉਹਨੂੰ 2500 ਕੈਲਰੀਜ਼ ਦੀ ਨੀਡ ਹੈ, ਜੇ ਮੈਂ ਉਹਨੂੰ 300 ਕੈਲਰੀਜ਼ ਘਟਾ ਕੇ ਉਹਦਾ ਡਾਈਟ ਪਲਾਨ ਤਿਆਰ ਕਰ ਰਿਹਾ 2200 ਕੈਲਰੀਜ਼ ਦਾ ਇੱਕ ਹਫ਼ਤੇ ਦੇ ਲਈ, ਤਾਂ ਉਹਦੀਆਂ 300 ਕੈਲਰੀਜ਼ ਉਧਰੋਂ ਘਟ ਗਈਆਂ, ਬਾਕੀ ਉਹ ਐਕਸਰਸਾਈਜ਼ 'ਚ ਬਰਨ ਕਰੇਗਾ। ਉਹਦੇ ਜਿਹੜੀ ਹਫਤੇ ਦੀ ਰੇਸ਼ੀਓ ਹੋਣੀ ਹੈ ਕੈਲਰੀਜ਼ ਡਾਊਨ ਦੀ, ਉਹ ਡਿਪੈਂਡ ਕਰਦੀ ਹੈ ਕਿ ਇਹਦਾ ਇੱਕ ਹਫਤੇ ਦੇ ਵਿੱਚ ਇੰਨਾ weight drop ਹੋਏਗਾ। 7000 ਕੈਲਰੀਜ਼ ਲੈਣ ਤੇ 1 ਕਿਲੋ weight gain ਹੁੰਦਾ ਤੇ 7000 ਕੈਲਰੀਜ਼ ਡ੍ਰੌਪ ਹੋਣ ਤੇ ਜਾਂ ਡੈਫਿਸਿਟ ਹੋਣ ਤੇ ਤੁਹਾਡਾ 1 ਕਿਲੋ weight ਘਟਦਾ। ਆ ਨਹੀਂ ਘਟਾਉਂਦੇ, ਇਹਨਾਂ ਨੇ ਕੈਲਰੀਆਂ ਬਰਨ ਨਹੀਂ ਕਰਨੀਆਂ, ਠੀਕ ਹੈ? ਇਹਨਾਂ ਨੇ ਵਿੱਚ ਨਿਊਟ੍ਰੀਐਂਟ ਨੇ ਇੱਕ ਤਰ੍ਹਾਂ ਦੇ, ਬਾਡੀ 'ਚ ਹੈਲਪ ਕਰਦੇ ਆ, ਪਰ ਇਹ ਸਿੱਧਾ ਸਿੱਧਾ ਇਹ ਨਹੀਂ ਕਿ ਜੇ ਤੁਸੀਂ ਇਹ ਲੈਂਦੇ ਹੋ ਤੇ ਨਾਲ ਬਾਕੀ ਹਾਈਐਸਟ ਕੈਲਰੀਜ਼ ਖਾ ਰਹੇ ਹੋ, ਤਲਿਆ ਹੋਇਆ, ਮਿੱਠਾ, ਅਲਕੋਹਲ ਕੰਜ਼ਿਊਮ ਕਰ ਰਹੇ ਹੋ, ਹਨਾ, ਤੇ ਫਿਰ ਫੈਟ ਲਾਸ ਨਹੀਂ ਹੋਣੀ। ਫਿਰ ਤੁਹਾਨੂੰ ਬਹੁਤ ਵੱਡਾ ਬੇਵਕੂਫ ਬਣਾਇਆ ਜਾ ਰਿਹਾ ਵਾ। ਇਹ ਚੀਜ਼ ਤੇ ਗੌਰ ਕਰੋ। ਵੀਡੀਓ ਅੱਛੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। Thank you.